ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਕਈ ਮੇਰੇ ਵੀਰਾਂ ਤੇ ਭੈਣਾਂ ਵੱਲੋਂ ਇੱਕ ਸਵਾਲ ਪੁੱਛਿਆ ਜਾਂਦਾ ਹੈ ਵੀ gurugranthsahibji ਦੀ ਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਆਹ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਮੁਬਾਰਕ ਸ਼ਬਦ ਤੁਸੀਂ ਦੇਖ ਰਹੇ ਹੋ, ਇਹਨਾਂ ਸ਼ਬਦਾਂ ਦਾ ਕੀ ਮਤਲਬ ਹੁੰਦਾ ਹੈ? ਕਿਉਂਕਿ ਜਦੋਂ ਅਸੀਂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਨਾ ਸੰਗਤ ਜੀ, ਤਾਂ ਉਦੋਂ ਇਹ ਸ਼ਬਦ ਜਿਹੜੇ ਆ ਇਹ ਰਾਗ ਦੇ ਨਾਲ ਸਿਰਲੇਖ ਦੇ ਰੂਪ ਦੇ ਵਿੱਚ ਲਿਖੇ ਹੁੰਦੇ ਆ। ਤੇ ਅੱਜ ਮੈਂ ਤੁਹਾਡੇ ਨਾਲ ਇਹ ਮਹਾਰਾਜ ਦੀ ਬਾਣੀ ਬਾਰੇ ਅਮੋਲਕ ਜਾਣਕਾਰੀ ਸ਼ੇਅਰ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਜਦੋਂ ਮਹਾਰਾਜ ਦੀ ਬਾਣੀ ਪੜ੍ਹਦੇ ਆ ਤੇ ਇਹ ਜਿਹੜੇ ਸ਼ਬਦ ਆ, ਜੇ ਸ਼ਬਦ ਲਿਖੇ ਆ ਚਉਪਦੇ, ਇਹਦਾ ਸਿੱਧਾ ਜਿਹਾ ਅਰਥ ਸ਼ਬਦਾਂ ਦੀ ਗਿਣਤੀ ਮਿਣਤੀ ਨਾਲ ਹੁੰਦਾ ਹੈ। ਯਾਨੀ ਕਿ ਮਹਾਰਾਜ ਜੀ ਨੇ ਸਿਰਲੇਖ ਦੇ ਵਿੱਚ ਹੀ ਇਹ ਸਪਸ਼ਟ ਕਰ ਦਿੱਤਾ ਹੈ ਵੀ ਜਿਹੜਾ ਸ਼ਬਦ ਅਸੀਂ ਹੁਣ ਪੜ੍ਹਨ ਜਾ ਰਹੇ ਹਾਂ, ਇਹ ਸ਼ਬਦ ਵਿੱਚ ਜਿਹੜੇ ਪਦੇ ਆ ਉਹਨਾਂ ਦੀ ਕਿੰਨੀ ਗਿਣਤੀ ਹੋਵੇਗੀ। ਚੌਪਦੇ ਦਾ ਮਤਲਬ ਆ ਚਾਰ ਪਦੇ, ਚਾਰ ਪਦਿਆਂ ਵਾਲਾ ਸ਼ਬਦ। ਜੇ ਸ਼ਬਦ ਲਿਖਿਆ ਹੈ ਦੁਪਦੇ, ਮਤਲਬ ਵੀ ਦੋ ਪਦਿਆਂ ਵਾਲਾ ਸ਼ਬਦ। ਜੇ ਸਿਰਲੇਖ ਵਿੱਚ ਸ਼ਬਦ ਲਿਖਿਆ ਹੈ ਤੇ ਪਦੇ ਜਾਂ ਤੇ ਪਦਾ, ਇਹਦਾ ਮਤਲਬ ਵੀ ਜਿਹੜਾ ਸ਼ਬਦ ਅਸੀਂ ਪੜ੍ਹਨ ਜਾ ਰਹੇ ਹਾਂ ਇਸ ਸ਼ਬਦ ਵਿੱਚ ਸ਼ਬਦ ਦੇ ਤਿੰਨ ਪਦੇ ਆ। ਇਸੇ ਤਰ੍ਹਾਂ ਕਈ ਜਗ੍ਹਾ ਦੇ ਉੱਤੇ ਇੱਕ ਤੁਕਾ ਲਿਖਿਆ ਹੁੰਦਾ ਹੈ। ਇੱਕ ਤੁਕਾ ਦਾ ਮਤਲਬ ਆ ਇੱਕ ਤੁਕ ਵਾਲਾ ਸ਼ਬਦ, ਯਾਨੀ ਕਿ ਜਿਹੜਾ ਸ਼ਬਦ ਅਸੀਂ ਪੜ੍ਹਾਂਗੇ ਇਹਦੇ ਵਿੱਚ ਮਹਾਰਾਜ ਜੀ ਨੇ ਪਹਿਲਾਂ ਹੀ ਗੱਲ ਕਲੀਅਰ ਕਰ ਦਿੱਤੀ ਵੀ ਇੱਕ ਇੱਕ ਤੁਕ ਵਾਲੇ ਸ਼ਬਦ ਆ। ਫਿਰ ਕਈ ਜਗ੍ਹਾ ਲਿਖਿਆ ਚਾਰ ਤੁਕੇ, ਚਾਰ ਤੁਕੇ ਮਤਲਬ ਵੀ ਇੱਕ ਪਦੇ ਵਿੱਚ ਚਾਰ ਤੁਕਾਂ ਹੋਣਗੀਆਂ ਸ਼ਬਦ ਦੀਆਂ। ਸੋ ਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਚੌਪਦੇ, ਪੰਚ ਪਦੇ, ਤੇ ਪਦੇ, ਦੁਪਦੇ, ਇੱਕ ਤੁਕਾ, ਚਾਰ ਤੁਕੇ, ਇਸ ਤਰ੍ਹਾਂ ਦੇ ਸਿਰਲੇਖ ਵਿੱਚ ਸ਼ਬਦ ਲਿਖੇ ਹੁੰਦੇ ਆ। ਇਹਨਾਂ ਸ਼ਬਦਾਂ ਦਾ ਜਿਹੜਾ ਹੈ ਉਹ ਸ਼ਬਦਾਂ ਦੀ ਐਗਜ਼ੈਕਟ ਗਿਣਤੀ ਮਿਣਤੀ ਦੇ ਨਾਲ ਇਹਦਾ ਸੰਬੰਧ ਹੁੰਦਾ ਹੈ ਵੀ ਸ਼ਬਦ ਵਿੱਚ ਕਿੰਨੇ ਪਦੇ ਆ, ਕਿੰਨੀਆਂ ਤੁਕਾਂ ਨੇ, ਇਹਦਾ ਡਾਇਰੈਕਟ ਇਸ ਢੰਗ ਦੇ ਨਾਲ ਸ਼ਬਦ ਵਿੱਚ ਉਹ ਮਤਲਬ ਬਣਦਾ ਹੈ। ਤੇ I hope, ਮੈਂ ਉਮੀਦ ਕਰਦਾ ਵੀ ਤੁਹਾਨੂੰ ਅੱਜ ਦੇ ਪ੍ਰੋਗਰਾਮ ਵਿੱਚ ਇਹ ਜਾਣਕਾਰੀ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।